ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਗੁੱਡ ਮਾਰਨਿੰਗ ਹੈ ਜੀ। ਤੇ ਅੱਜ ਹੈ ਰੱਖੜੀ ਦਾ ਤਿਉਹਾਰ ਤੇ ਆਪ ਸਾਰਿਆਂ ਨੂੰ ਹੈਪੀ ਰੱਖੜੀ ਜੀ। ਤੇ ਇਹ ਆ ਗਿਆ ਜੀ ਅਨੰਤ ਐਂਡ ਗੋਪੀ। ਇਹ ਹੈ ਜੀ ਅਹ, ਮਤਲਬ ਸਾਡੇ ਅਹ, ਭਤੀਜੇ ਦੇ ਬੱਚੇ ਹੈ, ਲੇਕਿਨ ਜੋਤ ਐਂਡ ਰੂਪ ਦੇ ਭਤੀਜੇ ਲੱਗਦੇ ਆ। ਸਭ ਤੋਂ ਪਹਿਲਾਂ ਆਪਾਂ ਉਰੋਂ ਤੋਂ ਸ਼ੁਰੂ ਕਰਦੇ ਹਾਂ ਜੀ ਰੱਖੜੀ ਬਣਵਾਉਣ। ਇਹਨਾਂ ਤੋਂ ਬਣਵਾ ਰਹੇ ਹਾਂ ਜੀ ਆਪਾਂ ਰੱਖੜੀ। ਔਰ ਗੋਪੀ ਹੈ ਜੀ ਇਹਦਾ ਨਾਮ, ਇਹਦਾ ਨਾਮ ਅਨੰਤ ਹੈ। ਇਹ ਸਾਡੇ ਖਾਸ ਹੈ ਜੀ, ਆਪਣੇ ਹੀ ਹੈ ਇਹ ਬੱਚੇ ਸਾਡੇ, ਮਤਲਬ ਲੱਗਦੇ ਇਹ ਦੋਨਾਂ ਦੇ ਅ, ਭਤੀਜੇ ਆ ਜੋਤ ਐਂਡ ਰੂਪ ਦੇ। ਤੇ ਇਹਨਾਂ ਤੋਂ ਸ਼ੁਰੂਆਤ ਕਰਦੇ ਆ ਰੱਖੜੀ ਬਣਾਉਣ ਦੀ।
ਦਿਓ ਦਿਓ ਜੀ। ਅਰੇ ਸਾਰੀ ਖਾ ਕੇ ਰਹੇ तो।
ਗੋਪੀ, ਇਹ ਚਾਹ ਪਈ ਹੈ ਦੋਨਾਂ ਕੀ ਹੈ, ਬੈੱਡ ਪਰ ਰੱਖੀ ਵੀ ਉਰੇ ਨੂੰ ਠੰਡੀ ਹੋ ਰਹੀ ਹੈ।
बर्फी का पीस पूरा हुआ, खाया नहीं जा रहा।
ਖਾ ਲੈ, ਹੋਰ ਖਾ ਲੈ।
नहीं, पूरा हुआ।
ਹੈ ਹੀ ਬੜਾ ਸਾਰਾ ਆਇਓ ਕੋ ਹਜਮ ਆ ਜਾ ਡੱਡੇ ਤੋਂ ਹੈ।
वो अंत।
ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਆਪ ਸਾਰਿਆਂ ਨੂੰ ਰਕਸ਼ਾ ਬੰਧਨ ਹੈ ਜੀ, ਅੱਜ ਰੱਖੜੀਆਂ ਹੈ, ਹੈਪੀ ਰੱਖੜੀਆਂ, ਰਕਸ਼ਾ ਬੰਧਨ ਹੈ ਔਰ ਸਾਰੀਆਂ ਭੈਣਾਂ ਭਰਾਵਾਂ ਨੂੰ ਹੈਪੀ ਰੱਖੜੀ ਜੀ। ਔਰ ਆਪਾਂ ਵੀ ਜਾ ਰਹੇ ਹਾਂ ਜੀ ਰੱਖੜੀ ਬਣਾਉਣ। ਕੱਲ ਮੇਰਾ ਭਾਈ ਬਣਾ ਕੇ ਲੈ ਗਿਆ ਤਾਂ ਅੱਜ ਬਬਜੋਤ ਕੇ ਪਾਪਾ ਆਪਣੀ ਭੈਣ ਤੇ ਬਣਾਉਣ ਜਾ ਰਹੇ ਹਾਂ ਰੱਖੜੀ, ਯਾਨੀ ਬਬਜੋਤ ਕੀ ਬੂਜੀ ਕੇ ਪਾਸ ਜਾ ਰਹੇ ਹਾਂ ਆਪਾਂ। ਔਰ ਬਬਜੋਤ ਵੀ ਪਿੱਛੇ ਬੈਠੀ ਹੈ। ਹੈਲੋ, ਹੈਪੀ ਰੱਖੜੀ।
ਉਹ ਸਕੂਟੀ ਪਰ ਅਤਿਆਚਾਰ ਹੁੰਦਾ ਦਿਖਾਵਾਂਗੇ ਜੀ ਤੁਹਾਨੂੰ ਥੋੜੀ ਦੇਰ ਤੱਕ।
ਕੀ ਹੁੰਦਾ?
ਅੱਛਾ ਯਾਰ, ਦੇਖੋ, ਚਲੋ ਕੈਮਰਾ ਘੁਮਾਓ।
ਹਜੇ ਨਹੀਂ, ਹਜੇ ਨਹੀਂ।
ਹਾਂ, ਸਕੂਟਰੀ ਪਰ ਅਤਿਆਚਾਰ ਹੋ ਰਿਹਾ ਜੀ, ਇੱਕ ਉਹ ਦਿਖਾਏਂਗੇ ਤੁਹਾਨੂੰ ਮੈਂ, ਤੁਸੀਂ ਦੇਖਿਓ ਹੈ ਮਾੜਾ ਜਿਹਾ।
ਉਹਨਾਂ ਦਾ ਟਾਇਰ ਅਹ ਸਕੂਟਰੀ ਪਰ ਹੋ ਰਿਹਾ ਅਤਿਆਚਾਰ।
ਇਹ ਸਾਹਮਣੇ ਅਤਿਆਚਾਰ ਹੋ ਰਿਹਾ ਜੀ ਸਕੂਟਰੀ ਪਰ ਬਹੁਤ ਜ਼ਿਆਦਾ, ਪਿਛਲਾ ਟਾਇਰ ਵੀ ਦਬ ਗਿਆ।
ਮੋਟੇ ਮੋਟੇ
ਔਰ ਹਾਂ, ਇੰਨਾ ਵਜਨ ਵੀ ਨਾ ਕਰੋ ਤਾਂ ਕਿ ਸਕੂਟਰੀ ਵੀ ਵਿਚਾਰੀ ਗਾਲਾਂ ਕੱਢੇ। ਇਸ ਕਰਕੇ ਸਕੂਟਰੀ ਕੰਨੀ ਵੀ ਦੇਖੋ ਭਾਈ। ਔਰ ਪਲੀਜ਼, ਓਹੋ, ਕੀ ਹੋ ਗਿਆ? ਬ੍ਰੇਕ ਮਾਰੇ ਇੱਕਦਮ। ਲੋ ਜੀ, ਸਕੂਟਰੀ ਕੇ ਚੱਕਰਾਂ ਮਾ ਸਾਡੇ ਇੱਕਦਮ ਬ੍ਰੇਕ ਲਗੇ ਔਰ ਚਲੇਗੀ ਵਿਚਾਰੀ। ਅਤਿਆਚਾਰ ਹੋ ਰਿਹਾ ਸਕੂਟਰੀ ਪਾ ਸਾਹਮਣੇ। ਆ, ਕਹਿੰਦੇ ਆ ਨਾ weight loss ਕਰਨਾ ਬਹੁਤ ਜ਼ਰੂਰੀ ਆ।
ਤੇ weight loss ਕਰਨਾ ਬਹੁਤ ਜ਼ਰੂਰੀ ਹੈ ਹਨਾ। ਜਦੋਂ ਆਪਾਂ ਬਾਹਰ ਜਾਂਦੇ ਆ ਨਾ ਕਿਤੇ ਘੁੰਮਣ ਫਿਰਨ ਜਾਂ ਸਕੂਟਰੀ ਪਰ ਜਾਂ ਐਕਟਿਵਾ ਪਰ, ਇਹ ਖੜੇ ਆ ਦੇਖੋ, ਇਹ ਲਾਂਗੇ ਪਿੱਛੇ। ਔਰ ਅਤਿਆਚਾਰ ਹੁੰਦਾ ਨਾ, ਕੋਈ ਕੁਝ ਦੇਖਦਾ, ਕੋਈ ਕੁਝ। ਵੈਸੇ weight loss ਕਰਨਾ ਆਪਣੇ ਹੱਥ ਦੇ ਵਿੱਚ ਹੈ। ਔਰ ਪਲੀਜ਼ ਧਿਆਨ ਰੱਖਿਆ ਕਰੋ ਆਪਣੀ ਸਰੀਰ ਦਾ, ਸਿਹਤ ਦਾ। ਬਸ ਮੈਂ ਉਹੀ ਕਹਿ ਰਹੀ ਹਾਂ। ਤੇ ਇੱਧਰ ਬਰਵਾਲਾ ਆ ਚੁੱਕਿਆ। ਚੱਲਦੇ ਹਾਂ ਜੀ ਆਪਾਂ ਅੱਗੇ ਨੂੰ। ਹੁਣ ਸਵੀਟ ਵਗੈਰਾ ਲੈਣੀ ਆ, ਮਠਿਆਈਆਂ ਮਠਿਆਈਆਂ। ਦੇਖਦੇ ਹਾਂ ਬਾਜ਼ਾਰ ਦੇ ਵਿੱਚ ਕਿੰਨੀ ਭੀੜ ਹੋਏਗੀ ਅੱਜ। ਲੋ ਜੀ, ਆ ਗਿਆ ਬਾਜ਼ਾਰ।
ਬਾਲਾ ਬੜਾ।
ਇਹ ਹੈ ਜੀ ਸਾਡੀ ਮਾਰਕੀਟ। ਤੁਸੀਂ ਦੇਖਦੇ ਹੋ ਨਾ ਵੀ ਅਕਸਰ ਮੈਂ ਇਸ ਮਾਰਕੀਟ ਕੇ ਵਿੱਚ ਆਉਂਦੀ ਆ। ਇਹ ਉਹ ਮਾਰਕੀਟ ਹੈ ਜਿੱਥੇ ਅਸੀਂ ਸ਼ਾਪਿੰਗ ਕਰਦੇ ਆ। ਸਾਡੇ ਪਿੰਡ ਦੇ ਬਿਲਕੁਲ ਨੇੜੇ ਆ, ਦਸ ਮਿੰਟ ਦਾ ਰਸਤਾ ਜੀ ਇਹ ਮਾਰਕੀਟ ਦਾ।
ਦਸ ਦਸ ਮਿੰਟ ਬਹੁਤ ਜ਼ਿਆਦਾ ਹੋਆ।
ਇਹ ਹੈ ਜੀ ਸ਼ਹਿਰ ਬਰਵਾਲਾ। ਦਸ ਮਿੰਟ, ਪੰਜ ਮਿੰਟ ਦਾ ਹੀ ਲਾ ਲਓ।
ਦੋ ਮਿੰਟ ਦਾ।
ਚੱਲ ਦਸ ਮਿੰਟ ਜੇ ਸਲੋ ਚਲਾਏਂਗੇ। ਦੇਖੋ ਮਠਿਆਈਆਂ ਕੀ ਕਿੰਨੀ ਭੀੜ ਲੱਗੀ ਹੋਈ ਹੈ। ਵਾਹ ਜੀ ਵਾਹ, ਮਠਿਆਈਆਂ ਹੀ ਮਠਿਆਈਆਂ ਚੱਲ ਰਹੀਆਂ। ਦੇਖੋ ਭੀੜ ਲੱਗੀ ਹੋਈ ਹੈ ਬਾਜ਼ਾਰ ਮਾ ਵੀ। ਲੋ ਜੀ, ਬਾਜ਼ਾਰ ਕੇ ਵਿੱਚ ਅੱਜ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ ਔਰ ਅੱਜ ਕੇ ਦਿਨ ਵੀ ਰੱਖੜੀਆਂ ਇੰਨੀਆਂ ਵਿਕ ਰਹੀਆਂ ਨਾ। ਦੇਖੋ ਸਾਹਮਣੇ ਵਾਲੇ ਅੰਕਲ ਕੀਆਂ, ਹਲੇ ਵੀ ਲੇਡੀਜ਼ ਖੜੀਆਂ ਅੱਜ। ਲੋ ਜੀ, ਦੇਖੋ ਕਿੰਨੀ ਭੀੜ ਲੱਗ ਰਹੀ ਹੈ ਅੱਜ ਵੀ। ਮੇਲਾ ਮੇਲਾ ਹੋ ਰਿਹਾ ਚਾਰੇ ਪਾਸੇ, ਬਹੁਤ ਭੀੜ ਹੈ ਬਾਜ਼ਾਰ ਕੇ ਵਿੱਚ। ਤੇ ਰੱਖੜੀਆਂ ਹੀ ਰੱਖੜੀਆਂ ਚਾਰੇ ਪਾਸੇ, ਫਰੂਟ, ਰੱਖੜੀਆਂ, ਡੱਬੇ, ਸਾਰੀ ਸ਼ਾਪਿੰਗ ਹੋ ਰਹੀ ਹੈ। ਲੋ ਜੀ, ਬਾਜ਼ਾਰ ਕੇ ਵਿੱਚ ਭੀੜ ਦੇਖੀ ਤੁਸੀਂ? ਇਹ ਹੈ ਜੀ ਸਾਡੀ ਮਾਰਕੀਟ। ਸਾਹਮਣੇ ਬਣ ਰਹੀ ਆ ਬ੍ਰੈਡ ਗਰਮਾ ਗਰਮ, ਮੂੰਹ ਕੇ ਵਿੱਚ ਆ ਗਿਆ ਪਾਣੀ। ਗਰਮਾ ਗਰਮ ਬ੍ਰੈਡ ਬਣ ਰਹੀ ਹੈ ਜੀ, ਬ੍ਰੈਡ ਬ੍ਰੈਡ ਬ੍ਰੈਡ। ਔਰ और भवजोत के पापा और भवजोत लेन गए हैं मठियाई, बूजी के पास लेके जानी है ना मठियाई, वो लेन गई। हाँ, क्या होया?
ना अपना स्माइल को लगी तो ना यहाँ से आपकी गली निकला।
और देख आंटी।
निकल।
ਲੋ ਜੀ, ਫਾਈਨਲੀ ਆਪਾਂ ਬੂਜੀ ਕੇ ਪਿੰਡ ਆ ਗਏ। ਯੋਵਨ ਆ ਗਿਆ। ਹੈਲੋ ਯੋਵਨ, ਇਹ ਮਿਲ ਗਿਆ ਯੋਵਨ, ਯੋਵਨ ਮਿਲ ਗਿਆ ਸਾਨੂੰ। ਇਹ ਜੋਤ ਕੀ ਨਾ ਬੂਜੀ ਦਾ ਬੇਟਾ ਯੋਵਨ, ਤੁਸੀਂ ਪਹਿਲਾਂ ਵੀ ਵਲੌਗ ਮਾ ਦੇਖਿਆ ਹੋਣਾ। ਆ ਜਾ ਯੋਵਨ, ਯੋਵਨ ਸਤਿ ਸ੍ਰੀ ਅਕਾਲ। ਆ ਗਏ ਜੀ ਆਪਾਂ ਬੂਜੀ ਕੇ ਪਿੰਡ ਵਾਂ। ਲੋ ਜੀ, ਯੋਵਨ ਮਿਲ ਗਿਆ ਸਾਨੂੰ। ਚੱਲ ਇਹ ਚੱਲ ਆਪਣਾ ਘਰ, ਤੇਰਾ ਘਰ ਨਹੀਂ ਪਤਾ। ਰੂਪ ਜਾ ਰਹੀ ਹੈ ਅੱਗੇ ਅੱਗੇ, ਰੂਪ ਜਾ ਰਹੀ ਹੈ ਅੱਗੇ ਅੱਗੇ, ਰੂਪ ਜਾ ਰਹੀ ਹੈ ਅੱਗੇ ਅੱਗੇ। ਉੱਥੇ ਲਾ ਰਿਹਾ। ਲੋ ਜੀ, ਵੀਡੀਓ ਮਾ ਆ ਗਿਆ ਇਹ। ਹਨੀ, ਹਨੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਮਿਲ ਗਈ ਦੀਦੀ।
यो बता देंगे पहला और हाँ साइड जी मनु है यो दे दे ले दीदी, यो ले लेना। ਇਹ ਮਠਿਆਈ ਫੜ ਦੋ ਮਠਿਆਈ। ਸਤਿ ਸ੍ਰੀ ਅਕਾਲ ਦੀਦੀ। ਹੋ ਠੀਕ ਹੈ। ਲੋ ਜੀ, ਆ ਗਏ ਬੂਜੀ ਕੇ ਘਰਾਂ। ਯੋਵਨ ਮਿਲਿਆ ਤਾਂ ਰਸਤੇ ਮਾ ਪਹਿਲਾਂ ਹੀ ਯੋਵਨ ਹੀ ਮਿਲ ਗਿਆ ਹੈ। ਹਾਂ, ਵੀ ਵੀ ਮਾਮਾ ਆ ਗਿਆ ਹੈ। तो लो जी, पहुंच गए ਆਪਾਂ दीदी के घर। क्या ये क्या, welcome to school. किसकी? ਅੱਛਾ, ਉਹਦੇ ਕੌਣ ਪਿਆ? ਹਾਏ, ਭੂਤ ਪਿਆ ਯਾਰ ਰੂਪ ਆਦੇ ਭੂਤ। ਸੱਚੀ ਲੱਗ ਰਿਹਾ ਨੱਕ ਦੇ ਕੇ ਨੱਕ ਗਿਆ ਜਾ। ਸਾਰੇ ਬੰਦੇ ਦੇਖੀ, ਰਿਸ਼ਤੇਦਾਰਾਂ ਦਾ ਵੀ ਕੋਈ ਪਤਾ ਨਹੀਂ ਹੈ, ਬੰਦੇ ਫੋਨ ਪਾ ਲੱਗ ਰਹੇ ਹੈ। ਰਿਸ਼ਤੇਦਾਰਾਂ ਦੇ ਚੰਗੇ ਫੋਨ ਹੈ, ਉਹਨਾਂ ਵਾ ਲੱਗ ਰਹੇ ਬੰਦੇ।
ਨਮਸਤੇ।
ਨਮਸਤੇ ਜੀ, ਨਮਸਤੇ।
ਬੜੀ ਲੈ ਬੇਕਾਰ ਵਾ ਸਬਜ਼ੀ ਹੁਆ।
ਹਾਂ, ਫਿਰ ਮੈਨੂੰ ਵਿਆਹਾਂ ਸਵਾਦ ਲੱਗਿਆ, ਇੱਕ ਦਿਨ ਵਿਆਹਾਂ ਖਾਇਆ ਤਾਂ।
ਲੈ ਗਿਆ ਮੈਂ ਖਿਲਾਣਾ ਜਦ ਜੋ ਦੋ ਦੀ
ਨਹੀਂ, ਕਈ ਕਈ ਨਾ ਬਹੁਤ ਵਧੀਆ ਬਣਾਉਂਦੇ ਆ, ਕਈ ਬਕਵਾਸ ਜਿਹਾ
ਲੈ ਬੰਟੀ ਬੰਟੀ ਨੂੰ ਖਿਲਾਇਆ ਮੈਂ ਇੱਕ ਦਿਨ, ਬੰਟੀ ਜਿਹੜਾ ਵੀਹ ਲੱਖ ਤੱਕ ਉਹਨੇ।
ਇਹ ਵਿਆਹਾਂ ਨਾ ਜਿੱਥੇ ਬਣੇ ਵੇ ਹੋਵੇਂ ਪਾਉ ਬਾਜੀਓ ਚੱਕਾਂ ਪਹਿਲਾਂ ਹੀ।
ਕਈ ਤਾਂ ਇੰਨੇ ਟੇਸਟੀ ਬਣਾਉਂਦੇ ਮੈਨੂੰ।
ਹਾਂ।
ਸਰਦਾਰ ਨੇ ਪੱਚੀ ਗਏ ਉਸਮਾ ਗਏ ਹਮੇ ਮੇਲੇ ਮੇ ਗਏ।
ਹਾਂ ਹਾਂ
ਸਰਦਾਰ ਤੇ ਖਾ ਕੇ ਆਏ ਹਮੇ, ਇੰਨੇ ਟੇਸਟੀ।
ਇਹ ਉਹਨਾਂ ਪੱਚੀ ਵਾਲਾ ਹੈ।
ਹਾਂ, ਪੱਚੀ ਮੇ ਹੋਵੇ।
ਸਰਦਾਰ ਦੀ
ਸਰਦਾਰ।
ਜਿਹੜਾ ਉਹ ਰੈਸਟੋਰੈਂਟ ਖੁੱਲਿਆ ਇਸ ਨੂੰ ਵਧੀਆ ਨਾ।
ਸਿੱਧੂ।
ਆਹ ਕਹਿ ਰਹੀ ਜਿਹੜਾ ਨਵਾਂ ਖੁੱਲਿਆ।
ਜਾਂਦੇ ਜਾਂਦੇ ਇੱਕ ਨਹੀਂ ਘੁੰਮ ਜੋ, ਮੂਵੀ ਬਣਾ ਜੋ, ਕੁਛ ਨਹੀਂ ਕਹਿੰਦੇ।
ਨਾ ਨਾ, ਕੋਈ ਨਹੀਂ, ਖਾਵਾਂਗੇ ਬੈਠ ਕੇ ਫੇਰ ਹੀ।
ਇਹ ਵਰਤ ਚੱਲ ਰਹੇ ਬੰਦੇ ਕੇ।
ਝੂਲੇ ਵੀ ਬਣਾਏ ਵੇ ਆ।
ਵਰਤ ਖੋਲेंगे ਫੇਰ ਦਿਖਲਾਏ।
ਆਪ ਖਾਈ ਉਹ ਖਾ ਕੇ ਆਵਾਂਗੇ।
ਆ ਵੀ ਸੋਹਣੇ ਤਾਂ ਅੱਗੇ ਜੀ ਹਨਾ, ਦਸ ਲੱਖ ਜੇ ਕਰ ਰਹੇ। ਆ ਦੇਖ ਜੋਤ ਲਈ ਇੱਕ ਕਿਆ ਸੋਹਣੀ ਹੈ, ਤੁਸੀਂ ਕਹਾਂ ਤਾਰੀ ਆਓ ਪਾਪਾ ਵਾਲੀ।
ਮੇਰਾ ਬੰਨਿਓ।
ਪਟ।
ਉਹ ਤਾਂ ਬੰਨ ਲਿਆ ਗੁਰਪ੍ਰੀਤ ਰੁਮਾਲ।
ਲੈ, ਕੀ ਕਰਨਾ?
ਕਿਉਂ?
ਕੱਪੜੇ ਵੀ ਮਾਰ ਦਿਆ।
ਮੈਂ ਤਾਂ ਬੰਨਣਾ ਨਾ।
ਕੱਪੜੇ ਵੀ ਮਾਰ ਦਿਆ।
ਚਲੀ ਪਤਾ ਹੋ।
ਸਾਈਡ ਹੋ ਜਾ ਮੰਮੀ।
Happy birthday.
Happy birthday to you.
Happy birthday ਹੈ, ਹੈਪੀ ਰਕਸ਼ਾ ਬੰਧਨ ਬੋਲ, ਹੈਪੀ ਰਕਸ਼ਾ ਬੰਧਨ।
Happy birthday.
ਉਲਟੀ ਹੋ ਗਈ ਉਹ ਮੰਮੀ।
और मेरे रख देने पर उतारा जो जो वाली नहीं
ਪੂਰੀ ਤੇ ਲਈਦਾ ਮੈਂ ਰੱਖੜੀਆਂ ਸੋਹਣੀਆਂ ਡਿਜ਼ਾਈਨ।
ਮੈਂ ਉਹ ਲਈ
ਘੁਮਾ ਦੀ ਦੇ
ਇਹ ਬਰਵਾਲੇ ਮੈਂ ਤਾਂ ਸਮਝ ਹੀ ਨਹੀਂ ਆਉਂਦੇ ਕਿਹੜੀ ਰੱਖੜੀ ਲਾਵਾਂ ਕਿਹੜੀ ਨਾ, ਇੰਨੀਆਂ ਕੱਢ ਕੇ ਪਾ ਦੂੰ।
ਮੈਂ ਮੈਂ ਜੋ ਕਹਾਂ ਸਿੰਪਲ ਜੀ ਲਈ।
ਵਧੀਆ ਲਗਾ, ਸਿੰਪਲ ਸਭ ਤੋਂ ਬੈਸਟ ਹੈ। ਮੈਂ ਬੁਆ ਨਾ ਤਾਂ ਮੇਰੇ ਕੱਪੜੇ ਵੀ
ਆ ਜਾ
ਤੇਰੇ ਵੀ ਬੰਨ ਰਹੇ ਆ।
ਲਾ ਤੇ ਚੌਕ ਲੈ ਕੇ ਆਵਾਂ।
ਇਹ ਜੋਤ
ਲੈ ਤੁਹਾਡਾ ਸਮਾਨ ਹੈ ਇਹ ਦੇ ਦਿਓ, ਲੈ ਲਿਓ ਖਾਲੀ ਡੱਬਾ।
ਉਹ ਪੈਸੇ ਰੱਖ ਦੇ ਉੱਪਰ।
ਇਹ ਮਾਨੂੰ ਦੇ ਦੋ ਜਾਂਦੇ ਹੋਏ ਖਾਲੀ।
ਰੱਖ ਤੇ ਰੱਖ ਤੇ ਬੰਦ ਕਰੇਗਾ।
ਅੱਛਾ।
इसमें ਪਾ लेंगे ਆਪਾਂ ਇਹ ਜੋ ਤਾਂ ਲਫਾਫਾ।
ਉਧਰ ਬੰਨੇਗਾ, ਉਧਰ ਬੰਨੇਗਾ ਰਾਮ, ਇੱਧਰ ਬੰਨੇਗਾ।
ਪਿੰਕ ਕਲਰ
ਲੋ ਜੀ, ਵਾਰੀ ਹੈ ਜੋਤ ਐਂਡ ਵੀਰ, ਛੋਟੇ ਭੈਣ ਭਾਈਆਂ ਕੀ ਵਾਰੀ ਹੈ।
ਵਿੱਚ ਮੈਂ ਬੈਠ ਗਈ, ਹੁਣ ਪਰਾਂ ਨੂੰ ਹੋ ਜਾ। ਐ ਠੀਕ ਬੈਠੇ ਹਾਂ, ਵਿੱਚ ਰੱਖੋ ਖੋਲਿਆ ਭਾਈ।
ਤੂੰ ਨਹੀਂ
ਹਾਂ,
ਡੱਬਾ ਹੀ ਖੋਲ ਲਈ ਇਸ ਤਰ੍ਹਾਂ ਹੀ ਮੂੰਹ ਮਾ ਮਿੱਠਾ ਹੀ ਕਰਾਣਾ ਹੋਆ।
ਪੈਸੇ ਕਹਾਂ ਰੱਖੇ ਵੇ ਓਏ? ਪੈਸੇ ਕਹਾਂ ਰੱਖੇ ਵੇ?
ਫਿਰ ਮੈਂ ਉੱਧਰ ਵੀ ਨਿਕਲੂਗਾ, ਸਮਾਨ ਸਮੂਨ ਦਾ ਫੇਰ ਕਰਾਉਣਾ ਜਾ।
ਫਸੀ ਵੀ ਦੀ ਆ।
ਲੈ
ਤੋੜ।
ਟਿੱਕਾ ਪਹਿਲਾਂ ਰੱਖੜੀ, ਟਿੱਕਾ ਲਾ ਜੋਤ ਪਹਿਲਾਂ।
ਦੋ ਮਿੰਟ ਮੰਮੀ।
ਹਾਏ ਉਹ ਤੋੜਦੀ।
ਉਹ ਖੁੱਲ ਜਾ, ਖੋਲੀ ਨਾ।
ਹਾਂ ਚੱਲ ਇਸਤਰੀ ਫੜਾ ਦੀ ਉਹ ਇਹ ਸ਼ੋਪ ਨਾ ਰਹਿ ਉਹ ਸ਼ੋਪ ਨਾ ਰਹਿ ਉਹ ਉਹ ਤੋੜਦੀ ਇਸਤਰੀ ਉਹਨੇ।
ਨਹੀਂ ਬਸ ਲੈ
ਉਹ ਖਾ ਲਿਆ ਵੇ।
ਮੰਨ ਵੀਰ ਜੀ ਇਹ
ਬੰਨ ਪੁੱਤ
ਇੱਧਰ ਚੱਲ ਚੱਲ ਲੜਾ।
ਆਹ ਚੱਲਣ ਦੋਏ ਹੀ ਕਿੰਨੇ ਕਿਊਟ ਲੱਗ ਰਹੇ ਦੋਨੋਂ।
ਇਹ ਜੋ ਕਿਸ ਤਰੀਕੇ ਨਾਲ ਕਰਨੀ
ਕਰਨ ਦੇ, ਕਰਨ ਦੇ, ਕਰਨ ਦੇ ਜੋਤ,
ਜੋ ਤੂੰ ਛੇੜਨਾ ਇਹਨਾਂ ਨੂੰ,
ਇਹ ਜੋਤ ਕਰਨ ਦੇ ਦੋਨੋਂ। ਹਾਂ, ਨਹੀਂ ਨਹੀਂ, ਹੈਪੀ ਹੁਣ ਕਰ ਨਾ। ਗੁਰ ਗੁਰਪ੍ਰੀਤ, ਮੈਂ ਸਾਰੇ ਨਾਮ ਮੈਂ ਗਲਤ ਨਾਨੀ ਕੀ ਤਰ੍ਹਾਂ ਲਈ ਜਾ, ਮੰਮੀ ਕੀ ਤਰ੍ਹਾਂ।
ਜਿਸ ਤਰ੍ਹਾਂ ਲਿਓ ਨੂੰ ਇਸਕੀ ਨਾਨੀ ਲਿਓ ਹੀ ਬੋਲੀ ਜਾਓ ਲਿਓ।
ਨਹੀਂ, ਦੋਨੋਂ ਮੈਂ ਇਹ ਵੀ ਗੁਰਪ੍ਰੀਤ ਵਾਲੇ ਚ ਦੇਖ ਕਿੰਨੀ ਪਿਆਰੀ ਆ ਰਹੀ ਹੈ ਇਨ ਦੋਵਾਂ ਚ, ਤੇਰੇ ਵਾਲੇ ਚ ਲਾਲੀ ਜੀ ਆ।
ਚਲੋ
ਦੋਏ ਜਣੇ, ਦੋਏ ਜਣੇ ਇੰਨੇ ਪਿਆਰੇ ਲੱਗ
ਆ ਕਿਹੜੇ ਕੀ ਰਹਿ ਗਈ?
ਇਹ ਵੀ ਦੇਗੀ।
ਵੀਰਾ।
ਅੱਛਾ ਵੀਰਾ ਰਹਿ ਰਿਹਾ ਹਲੇ, ਠੀਕ ਹੈ।
ਜੇ ਰੰਗ ਲੱਗਣਾ ਚਾਹੀਦਾ।
ਖਾਸਾ ਹੀ ਲਾਇਆ ਹਾਂ ਤੇਰੇ ਮਾਰੀ तो अगली स्पेशल गई कहा मैं तो मैं आप मैं ਵੀਰੇ ਕੀ ਲੱਗ ਲੈ ਕੇ ਆਉਂਗੀ, ਕਹਿ ਰਹੀ ਮੇਰੀ ਪਸੰਦ ਨਹੀਂ ਕਰੀਆਂ ਲਿਆਣੀ ਵੀ ਆ।
ਲੱਗ ਬੰਨ ਫਿਰ ਪੱਤੇ ਲੱਗ
ਹਾਂ, ਹੁਣ ਦਿਖਾਂਦਾ ਫਿਰੇਗਾ, ਦੇਖੀ ਉਹਨਾਂ ਨੂੰ ਹਰ ਹਰ ਸੌ ਵੀ ਉਹਨਾਂ ਨੂੰ।
ਵੀ ਉਹ ਵੀ ਹੈ ਵੀ ਵਿਚਾਰੇ ਦਾ ਸਿੰਪਲ
ਆ ਦੇਖ ਕਿੰਨੀ ਪਿਆਰੀ ਹੈ ਜਿਹੜੀ ਲੈ ਰਹੀ ਹੈ, ਹਰ ਪਸੰਦ ਦੇਖ ਇਸਕੀ।
ਹਾਂ, ਨਹੀਂ ਉੱਪਰ ਉਹ ਆਹ
ਘੁੰਮ ਰਹੀ ਹੈ, ਪਤਾ ਨਹੀਂ ਕਿਆ ਘੁੰਮ ਰਿਹਾ ਡਾਇਲ ਜਾ।
ਨਹੀਂ ਜ਼ਿਆਦਾ ਨਹੀਂ, ਥੋੜਾ सा ਕਲਰ।
ਉਹ ਠੀਕ ਆ ਨਾ, ਠੀਕ ਆ।
ਉਹ ਕੰਧ ਕੱਟ ਰਿਹਾ ਯੋ।
ਓਏ ਦੰਦ
ਹਾਂ, ਦੁਬਾਰਾ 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 ਦੁਬਾਰਾ।
ਆ ਟੁੱਟੇ ਵੀ ਐਨ ਸਾਈਡਾਂ ਮਦੇ ਦੋ।
ਉਹ ਨਾ ਸੱਜਣ ਨਾ ਨਾ ਸੱਜੜਾ ਰਹੀ ਆ, ਦੰਦ ਕੱਟ ਰਿਹਾ।
ਲੋ, ਇੱਧਰ ਦੇਖੋ।
ਰੂਪ ਤੇਰਾ ਮੂੰਹ ਇਸ ਤਰ੍ਹਾਂ ਆ ਜਾਏਗਾ ਅੱਧੇ ਨਾ ਮੈਂ ਇੱਕ।
ਦਈਆਂ ਮੈਂ ਚੱਲ ਤੇਰੇ ਤੇਰੇ ਗਿਫਟ ਆ ਮਹਾ ਯੋਵਨ ਕੇ ਲਿਆਂਦੀ।
ਅੱਛਾ ਕਾਸਮਾ ਪਾ ਲਿਆ ਇੰਨਾ। ਅੱਛਾ ਕਲਰਾਂ ਕੀ ਲੈ ਰਹੀ ਆ ਉਹ ਸਮਾ ਮੈਂ ਕਾਸਮਾ ਮੈਂ ਤਾਂ ਆਪਣੀ ਬੁਆ ਮੰਗੀਰ ਦੀ ਥੀ ਉਹ ਲਿਪਸਟਿਕ।
ਹਾਂ ਨਾ, ਮੈਂ ਤੈਨੂੰ ਦੇ ਦੀ, ਮੈਂ ਟੁੱਟ ਜਾਏਗੀ ਗੱਬੇ ਤੇ ਆਹ ਪੈਨਸਲ ਗੱਬੇ ਤੇ ਟੁੱਟ ਜਾਏਗੀ।
ਅੱਛਾ ਅੱਛਾ ਹਾਂ
ਨਾ ਨਾ।
ਲੋ ਜੀ, ਆਪਾਂ ਚੱਲੇ ਆ ਹੁਣ ਵਾਪਸ। लो, ये दीदी के फ्रेंड मिल गए। हेलो, कहाँ से हो आप?
हेलो, मैं उत्तराखंड।
हाँ, ये उत्तराखंड से हैं। ये दीदी का नेचर बहुत अच्छा है। हेलो बेटा, ये गुड़िया इनकी। हेलो, ये गुड़िया इनकी, ये बेबी है इनका।
छोटा बेबी।
हेलो जी।
ਅੱਜ ਤਾਂ ਬੇਬੀ ਨੇ ਬਹੁਤ ਤੰਗ ਕਰਿਆ ਵਾ ਬੇਬੀ ਨੇ।
ਇਹ ਠੰਡਾ ਰਹਿੰਦਾ ਹੋਣਾ ਨਾ ਕੂਲਰ ਕਰਕੇ ਮਕਾਨ ਅੰਦਰ।
हाँ, ठंडा रहता।
ਨਾ ਅੰਦਰ ਗਰਮੈਸ਼ ਬਹੁਤ।
ਹਾਂ, ਤਪਦਾ ਹੀ ਹੈ।
अंदर रहता है यहाँ पर तो ठीक है।
एक और बड़ी प्यारी भी है पीहू।
हाँ,
पीहू यहाँ फिर बाबू।
वो किसकी है?
ये इसकी है, इसकी जिठानी भी आई भी है, मिलना ही भी है।
अच्छा, जिठानी भी यहीं पे वैसे ही आए हुए हैं।
हाँ, वैसे आए।
अच्छा, ये ये एक बेटी और आ गई है, उत्तराखंड से आए हुए हैं। कैसा लगा आपको यहाँ पे हरियाणा में आ गया?
अच्छा है, बढ़िया है।
ਆਪਣੇ ਆਪਣੇ ਦੇਸ਼ ਸਭ ਨੂੰ ਪਿਆਰਾ ਹਨਾ।
ये ले।
ਠੀਕ ਹੈ, ਬਾਏ ਬਾਏ ਬਾਏ।
भैया गए साथ में नहीं।
ਦੀਦੀ, ਆਣਾ ਕਿ ਜਾਣਾ? ਆਣਾ ਅੱਗੇ ਨੂੰ ਆਜੋ।
हाँ कहते भैया साथ में नहीं जाना।
ਲੋ ਜੀ ਫਰੈਂਡਸ, ਆਪਾਂ ਨੇ ਰੱਖੜੀਆਂ ਬਣਾ ਲੀਆਂ ਦੀਦੀ ਤੇ, ਔਰ ਇਹ ਤੀ ਭਵਜੋਤ ਕੀ ਬੂਜੀ, ਰੀਅਲ ਬੂਜੀ। ਹੁਣ ਆਪਾਂ ਨੇ ਜਾਣਾ ਭੂਆ ਜੀ ਦੀ ਕੁੜੀਆਂ ਦੇ ਕੋਲ। ਉਹ ਸਾਡੀ ਭੂਆ ਦੀ ਬੇਟੀਆਂ ਆ ਜਿਨ੍ਹਾਂ ਦੇ ਕੋਲ ਹੁਣ ਰੱਖੜੀ ਬਣਾਉਣ ਜਾਣਾ ਹੈ। ਤੇ ਬਾਕੀ ਇੱਧਰਲਾ ਵਲੋਗ ਆਪਣਾ ਖਤਮ ਹੈ ਜੀ, ਕਿਉਂਕਿ ਬਹੁਤ ਲੰਬੀ ਵੀਡੀਓ ਬਣ ਜਾਂਦੀ ਹੈ। ਤੇ ਚਲੋ ਜੀ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਹਨਾ। ਬਾਏ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਹੈਪੀ ਰੱਖੜੀ ਜੀ ਇੱਕ ਵਾਰ ਫੇਰ ਸਾਰਿਆਂ ਨੂੰ। ਤੇ ਬਾਕੀ ਅਗਲੀ ਅਗਲੀ ਅਗਲੇ ਵਲੋਗ ਦੇ ਵਿੱਚ ਦੇਖਿਓ, ਆਪਾਂ ਭੂਆ ਦੀ ਕੁੜੀਆਂ ਕੋਲ ਜਾ ਰਹੇ ਹਾਂ ਹੁਣ ਹਨਾ। ਅਗਲੇ ਵਲੋਗ ਦੇ ਵਿੱਚ ਤੁਸੀਂ ਜ਼ਰੂਰ ਦੇਖਿਓ, ਭੂਆ ਦੀ ਕੁੜੀਆਂ ਦਾ ਵਲੋਗ ਹੈ ਉਹ। ਤੇ ਬਾਏ ਜੀ ਬਾਏ, ਟੇਕ ਕੇਅਰ ਸਾਰਿਆਂ ਨੂੰ, ਬਾਏ ਜੀ ਬਾਏ। ਬੱਚੇ ਵੀ ਬੈਠੇ ਆ ਵਿੱਚ, ਬੱਚਿਆਂ ਨੂੰ ਗਿਫਟ ਵਗੈਰਾ ਮਿਲ ਗਈ ਭੂਆ ਕੋਲੋਂ। ਹਾਂ, ਬਾਏ ਜੀ ਬਾਏ।